ਆਇਆ ਜਾ ਲਏ ਤੇ ਆਣਾ ਜਾਣਾ ਸਾਰੀਆਂ ਚੀਜ਼ਾਂ ਨੇ ਪਰ ਕੁਝ ਵੀ ਹਮੇਸ਼ਾ ਸਥਾਈ ਨਹੀਂ ਸਥਾਈ ਜੋ ਹੈ ਜੋ ਸਦਾ ਰਹਿਣ ਵਾਲਾ ਉਹ ਸਿਰਫ ਪਰਮਾਤਮਾ ਦਾ ਨਾਮ ਉਹ ਸਤਗੁਰ ਸੱਚੇ ਪਾਤਸ਼ਾਹ ਜਿਹੜੇ ਉਹ ਸਦਾ ਰਹਿਣ ਵਾਲੇ ਨੇ ਜੋ ਸਦਾ ਰਹਿਣ ਵਾਲਾ ਹੈ ਮੁਹੱਬਤ ਉਹਦੇ ਨਾਲ ਕਰਨੀ ਚਾਹੀਦੀ ਹੈ ਚਾਹਤ ਉਹਦੀ ਰੱਖਣੀ ਚਾਹੀਦੀ ਹੈ ਜੋ ਸਦਾ ਰਹਿਣ ਵਾਲਾ ਜਿਹਨੇ ਆ ਕੇ ਖਤਮ ਹੋ ਜਾਣਾ ਹੈ ਚਲੇ ਹੀ ਜਾਣਾ ਉਹਦੇ ਨਾਲ ਕਿਸ ਚੀਜ਼ ਦੀ ਮੁਹੱਬਤ ਹੈ ਨਾ ਮੁਹੱਬਤ ਉਹਦੇ ਨਾਲ ਕਰੋ ਜੋ ਸਦਾ ਰਹਿਣ ਵਾਲਾ ਹੈ ਲੋਕ ਸਮਝ ਤੁਣਾ ਵੀ ਇਹਾ ਤੇ ਬਹੁਤ ਸਾਰੇ ਕਲਾਕਾਰ ਵੀ ਮਦਾਨ ਵਿੱਚ ਉੱਤੇ ਆ ਕੀ ਕਹਿਣਾ ਚਾਹੋਗੇ ਉਹਨਾਂ ਲਈ ਜੀ ਮੈਨੂੰ ਰਾਜਨੀਤੀ ਬਾਰੇ ਨਾ ਤਾਂ ਕੁਝ ਪਤਾ ਹੈ ਨਾ ਨਾ ਮੈਨੂੰ ਇਹਨਾਂ ਚੀਜ਼ਾਂ ਬਾਰੇ ਮੇਰਾ ਤਿਆਰਾ ਮੇਰਾ ਸਾਡੀ ਹੈਗੀ ਆ ਆ ਮਿਊਜ਼ਿਕ ਦੇ ਨਾਲ ਅਸੀਂ ਲੋਕਾਂ ਨੂੰ ਤ੍ਰਿਪਤ ਕਰਦੇ ਆ ਔਰ ਬਾਕੀ ਜਿਹੜੀ ਮੇਰੀ ਆਪਣੀ ਜਰਨੀ ਆ ਜੋ ਮੇਰਾ ਪਰਸਨਲ ਜੋ ਹੈਗਾ ਮੈਨੂੰ ਤਈ ਹੁੰਦਾ ਕਿ ਮੈਂ ਸਪਿਰਚੁਅਲ ਆ ਬਹੁਤ ਜ਼ਿਆਦਾ ਮੈਂ ਵਸੇਦ ਦੀ ਹੁੰਦਾ ਕਿ ਧਿਆਨ ਕਰੋ ਪਾਠ ਪੂਜਾ ਕਰੋ ਆਖਰ ਜਿਹੜਾ ਹੈਗਾ ਇਥੋਂ ਜਾਣਾ ਹੈ ਜਦੋਂ ਇਹੀ ਚੀਜ਼ਾਂ ਕੰਮ ਆਉਣੀਆਂ ਨੇ ਆਪਣੀ ਸਵਾਲ ਦੇ ਪ੍ਰਸੇਸ਼ ਤੇ ਗੱਲ ਕੀਤੀ ਜਿਹੜੀਆਂ ਲੋਕ ਐ ਕਿਉ ਗਾਇਬ ਹੁੰਦੀ ਜਾਂਦੀ ਅੱਜ ਦੇ ਸਮੇਂ ਦੇ ਵਿੱਚ ਕੀ ਪਾਣਾ ਚਾਹੀਦਾ ਹਾਂਜੀ ਜਿਹੜੀਆਂ ਆਪਣੀਆਂ ਵਿਰਾਸਤ ਦੀਆਂ ਚੀਜ਼ਾਂ ਅਲੋਪ ਹੋ ਰਹੀਆਂ ਨੇ ਸਾਨੂੰ ਉਹਨਾਂ ਵੱਲ ਧਿਆਨ ਦੇਣਾ ਚਾਹੀਦਾ ਕਿਉਂਕਿ ਜੋ ਸਾਡਾ ਵਿਰਸਾ ਹੈ ਸਾਡਾ ਕਲਚਰ ਆ ਸਾਡੀ ਜਿਹੜੀ ਪੰਜਾਬੀਅਤ ਆ ਸੀ ਪੂਰੀ ਦੁਨੀਆ ਦੇ ਵਿੱਚ ਮੰਨੇ ਜਾਂਦੇ ਆ ਪੰਜਾਬੀ ਉਹ ਸਾਡੇ ਵਿਰਸੇ ਕਰਕੇ ਸਾਡੀਆਂ ਜਿਹੜੀਆਂ ਲੋਕ ਕਲਾਵਾਂ ਨੇ ਸਾਡਾ ਕਲਚਰ ਆ ਉਨਾ ਕਰਕੇ ਅਸੀਂ ਸਾਰੀ ਦੁਨੀਆ ਦੇ ਵਿੱਚ ਸਾਡੀ ਧਾਕ ਆ ਪੰਜਾਬੀਆਂ ਦੀ ਸੋ ਮੈਂ ਜਿੱਥੇ-ਜਿੱਥੇ ਵੀ ਦੇਸ਼ ਵਿਦੇਸ਼ਾਂ ਦੇ ਵਿੱਚ ਸਾਡੇ ਪੰਜਾਬੀ ਪਰਿਵਾਰ ਬੈਠੇ ਨੇ ਹਿੰਦੁਸਤਾਨੀ ਬੈਠੇ ਨੇ ਮੈਂ ਉਹਨਾਂ ਨੂੰ ਇਹੀ ਬੇਨਤੀ ਕਰਾਂਗੀ ਕਿ ਆਪਣੇ ਮੂਲ ਨਾਲੋਂ ਆਪਣੀ ਜੜ੍ਹ ਨਾਲੋਂ ਕਦੇ ਵੀ ਨਾ ਟੁੱਟੋ ਜਦੋਂ ਦਰਖਤ ਜੜ੍ਹ ਨਾਲੋਂ ਟੁੱਟ ਜਾਂਦਾ ਹੈ ਫਿਰ ਉਹ ਉਹਨੂੰ ਕੋਈ ਵੀ ਹਨੇਰੀ ਕਦੇ ਵੀ ਉਖਾੜ ਕੇ ਗਿਰਾ ਸਕਦੀ ਆ ਜੇ ਤੁਸੀਂ ਜੜਾਂ ਮਜ਼ਬੂਤ ਹੋਣਗੀਆਂ ਡੂੰਘੀਆਂ ਹੋਣਗੀਆਂ ਫਿਰ ਜਿੰਜੇ ਮਰਜ਼ੀ ਤੂਫਾਨ ਆ ਜਾਣਾ ਫਿਰ ਸਾਨੂੰ ਕੋਈ ਗਿਰਾ ਨਹੀਂ ਸਕਦਾ ਸੋ ਜਿਹੜੀ ਪੰਜਾਬੀਅਤ ਦੀ ਸਾਡੇ ਵਿਰਸੇ ਦੀ ਇੱਕ ਜੜ ਹੈਗੀ ਉਹਨੂੰ ਮਜ਼ਬੂਤ ਰੱਖੋ ਆਪਣੇ ਜਨਰੇਸ਼ਨ ਨੂੰ ਆਪਣੇ ਬੱਚਿਆਂ ਨੂੰ ਆਪਣੇ ਵਿਰਸੇ ਬਾਰੇ ਦੱਸੋ ਗੁਰੂਆਂ ਬਾਰੇ ਦੱਸੋ ਸਾਡਾ ਇਤਿਹਾਸ ਕੀ ਆ ਪੰਜਾਬੀਆਂ ਦਾ ਸਾਡਾ ਇਤਿਹਾਸ ਅਸੀਂ ਪੰਜਾਬੀ ਕਿਉਂ ਟੀਕੇ ਹੋਏ ਅੱਜ ਤੱਕ ਵੀ ਸਾਡੇ ਤੇ ਇੰਨੀਆਂ ਮਾਰਾਂ ਪਈਆਂ ਨੇ ਐਨੇ ਸਾਨੂੰ ਕਿੰਨਾ ਕੁਛ ਝੱਲਿਆ ਪੰਜਾਬੀਆਂ ਨੇ ਸਾਡੇ ਪੰਜਾਬ ਵਾਲਿਆਂ ਨੇ ਸੋ ਅੱਜ ਵੀ ਕਾਇਮ ਕਿਉਂ ਸਾਡੀਆਂ ਸਰਦਾਰੀਆਂ ਕਿਉਂਕਿ ਅਸੀਂ ਜੜਾਂ ਦੇ ਨਾਲ ਜੁੜੇ ਹੋਏ ਹਾਂ ਸਾਨੂੰ ਗੁਰੂਆਂ ਦੇ ਥਾਪੜੇ ਆ ਸੋ ਆਪਣੇ ਬੱਚਿਆਂ ਨੂੰ ਵੀ ਇਹ ਚੀਜ਼ਾਂ ਦੱਸਿਆ ਕਰੋ ਵੀ ਅਗਰ ਜ਼ਿੰਦਗੀ ਦੇ ਵਿੱਚ ਉੱਚੇ ਹੋ ਕੇ ਜੀਣਾ ਹੈ ਪੂਰੀ ਦੁਨੀਆ ਦੇ ਵਿੱਚ ਚੜ੍ਹਦੀ ਕਲਾ ਚ ਰਹਿਣਾ ਹੈ ਤੇ ਆਪਣੇ ਵਿਰਸੇ ਨਾਲ ਆਪਣੇ ਇਤਿਹਾਸ ਨਾਲ ਜੁੜੇ ਰਹਿਣਾ ਹੈ ਠੀਕ ਥੈਂਕ ਯੂ ਧੰਨਵਾਦ ਜੀ ਹਾਂਜੀ ਹਾਂਜੀ ਅੱਗੇ ਅੱਗੇ ਤੋਂ ਨੇੜੇ ਆਓ ਜੀ ਸਰ ਜੀ ਸਰ ਮਾਈਕ ਸਰ ਸਭ ਤੋਂ ਪਹਿਲੀ ਗੱਲ ਤਾਂ ਇਸ ਧਰਤੀ ਤੇ ਆਉਣਾ ਗੁਰੂਆਂ ਦੀ ਧਰਤੀ ਤੇ ਆਉਣਾ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਹੋ ਸਕਦਾ ਸ਼੍ਰੀ ਗੁਰੂ ਮਹਾਰਾਜ ਜੀ ਇਹ ਬਹੁਤ ਵੱਡੀ ਉਹਨਾਂ ਦੀ ਸਾਡੇ ਤੇ ਬਖਸ਼ਿਸ਼ ਹੈ ਕਿ ਉਹਨਾਂ ਨੇ ਸੰਮਾਨनीय ਹਿੰਮਤ ਬਖਸ਼ੀ ਬਲਵਖਸ਼ਿਆ ਕੇ ਦਰਬਾਰ ਆ ਕੇ ਉਹਨਾਂ ਦੀ ਇਜਾਜ਼ਤ ਦੇ ਨਾਲ ਉਹਨਾਂ ਦੀ ਹਾਜ਼ਰੀ ਪਨ ਸਕੀ ਔਰ ਉਹਨਾਂ ਤੋਂ ਅਸ਼ੀਰਵਾਦ ਪ੍ਰਾਪਤ ਕਰਕੇ ਜਾਈਏ ਜੋ ਅੱਗੇ ਜਰਨੀ ਸ਼ੁਰੂ ਹੋ ਰਹੀ ਹੈ 뮤직 ਦੀ ਕਿਉਂਕਿ ਬਹੁਤ ਸਾਰੇ ਪਿਆਰ ਕਰਨ ਵਾਲਿਆਂ ਦੀਆਂ ਉਮੀਦਾਂ ਜੁੜੀਆਂ ਹੋਈਆਂ ਨੇ ਜੀ ਪਰਿਵਾਰ ਨਾਲ ਸਾਰੇ ਚਾਹੁੰਦੇ ਆ ਕਿ ਸਰਦੂਲ ਸਾਹਿਬ ਦਾ ਕੋਈ ਨਾ ਕੋਈ ਕੰਨਾ ਉਹਨਾਂ ਨੂੰ ਦੇਖਣ ਦਾ ਦੁਆਰਾ ਮਿਲੇ ਔਰ ਸਾਡੀ ਪੂਰ ਜ਼ੋਰ ਕੋਸ਼ਿਸ਼ ਹੈ ਇਹ ਦੋਨਾਂ ਭਰਾਵਾਂ ਦੀ ਕਿ ਸਾਡੇ ਵਿੱਚੋਂ ਪੂਰਾ ਤਾਂ ਖੈਰ ਨਹੀਂ ਉਹ ਚੀਜ਼ ਹੋਸੀ ਹੋ ਸਕਦੀ ਕਿਉਂਕਿ ਉਹ ਇੱਕੋ ਹੀ ਸੀਗੇ ਉਹਨਾਂ ਵਰਗਾ ਨਾ ਪਹਿਲਾਂ ਕੋਈ ਸੀਗਾ ਉਹਨਾਂ ਦੇ ਟਾਈਮ ਤੇ ਵੀ ਕੋਈ ਨਹੀਂ ਸੀ ਤੇ ਉਹਨਾਂ ਤੋਂ ਬਾਅਦ ਵੀ ਕੋਈ ਨਹੀਂ ਹੋ ਸਕਦਾ ਪਰ ਸਾਡੀ ਕੋਸ਼ਿਸ਼ ਇਹ ਹੈ ਜੀ ਕਿ ਉਹਨਾਂ ਦਾ ਕਣ ਕਿਤੇ ਨਾ ਕਿਤੇ ਜ਼ਰੂਰ ਨਜ਼ਰ ਆਵੇ ਔਰ ਉਹ ਚੀਜ਼ ਮਮਕਨ ਨਹੀਂ ਹੈ ਗੁਰੂ ਮਹਾਰਾਜ ਦੀ ਥਾਪੜੇ ਤੋਂ ਬਿਨਾ ਸੋ ਉਹਨਾਂ ਦਾ ਅਸ਼ੀਰਵਾਦ ਪ੍ਰਾਪਤ ਕਰਨਾ ਹੈ ਅਰਦਾਸ ਕਰਨਾ ਹੈ ਮਹਾਰਾਜ ਦੇ ਚਰਨਾਂ 'ਚ ਕੀ ਵਾਹਿ ਜੀ ਇਸ ਸਫਰ ਨੂੰ ਤੁਸੀਂ ਭਾਗ ਲਾਓ ਇਸ ਸਫਰ ਨੂੰ ਸੁਹੰਡਣਾ ਕਰੋ ਇਸ ਸਫਰ ਦੇ ਵਿੱਚ ਸਾਨੂੰ ਬਲ ਬਖਸ਼ੋ ਤਾਂ ਕਿ ਅਸੀਂ ਸੱਚੀ ਸੁੱਚੀ ਔਰ ਸੁਚੱਜੀ ਗਾਇਕੀ ਕਰ ਸਕੀਏ ਥੈਂਕ ਯੂ ਜੀ ਹੈਰੋ ਜੀ ਦਸਾ ਪਾਈਓ ਜੀ ਸਭ ਤੋਂ ਪਹਿਲਾਂ ਇਸ ਸਸਿਕਾਲ ਤੁਹਾਨੂੰ ਸਾਰਿਆਂ ਨੂੰ ਵੈਲਕਮ ਹੈ ਜੀ ਤੇ ਉਦਾਂ ਜੋ ਕਿ ਮਤਲਬ ਅਸ਼ੀਰਵਾਦ ਲੈਣ ਆਏ ਹੀ ਆ ਪਰ ਸੰਗਤ ਬਣ ਕੇ ਆਏ ਆ ਕਲਾਕਾਰ ਬਣ ਕੇ ਹਨਾ ਤੇ ਇਸ ਕਰਕੇ ਸੀ ਕਲਾਕਾਰ ਫਾਦਰ ਸਾਹਿਬ ਮम्मा ਹਮੇਸ਼ਾ ਇੱਕ ਇੱਕ ਗੱਲ ਕਹਿੰਦੇ ਹੁੰਦੇ ਕਿ ਕਲਾਕਾਰ ਆਦਮੀ ਸਟੂਡੀਓ ਜਾਂ ਸਟੇਜ ਤੇ ਹੁੰਦਾ ਤਾਂ ਜਦੋਂ ਤੁਸੀਂ ਸੰਗਤ 'ਚ ਜਾਂਦੇ ਹੋ ਉਦੋਂ ਸੰਗਤ ਬਣ ਕੇ ਜਾਇਆ ਕਰੋ ਹਨਾ ਇਸ ਕਰਕੇ ਸੰਗਤ ਬਣ ਕੇ ਆਏ ਆ ਤੇ ਸੰਗਤ ਬਣ ਕੇ ਅਸ਼ੀਰਵਾਦ ਲੈਣ ਆਏ ਆ ਹਰੇਕ ਬੰਦਾ ਆਉਂਦਾ ਆਪਣੇ ਕੈਰੀਅਰ ਦੀ ਕੋਈ ਸ਼ੁਰੂਆਤ ਕਰਨ ਆਉਂਦਾ ਕੋਈ ਅਸ਼ੀਰਵਾਦ ਲੈਣ ਆਉਂਦਾ ਕਿਸੇ ਵੀ ਤਰ੍ਹਾਂ ਦਾ ਕੈਰੀਅਰ ਉਹਦੇ ਅਸ਼ੀਰਵਾਦ ਲੈਣ ਆਉਂਦਾ ਇਸ ਕਰਕੇ ਅ ਗੁਰੂ ਮਹਾਰਾਜ ਦੇ ਅਸ਼ੀਰਵਾਦ ਤੋਂ ਬਿਨਾ ਕੋਈ ਕੰਮ ਆਪਾਂ ਆਪਣੇ ਘਰ 'ਚ ਵੀ ਨਹੀਂ ਕਰਦੇ ਹੈਗੇ ਤੇ ਇਸ ਕਰਕੇ ਇਹ ਜਿਹੜਾ ਹੁਣ ਅਸੀਂ ਆਪਣਾ ਕੰਮ ਸ਼ੁਰੂ ਕਰਨ ਲੱਗੇ ਆ ਫਾਦਰ ਸਾਹਿਬ ਤੋਂ ਬਾਅਦ ਤੇ ਅਸੀਂ ਬਸ ਗੁਰੂ ਮਹਾਰਾਜ ਦੀ ਰਹਿਮਤ ਕਿਰਪਾ ਉਹਨਾਂ ਦੇ ਅ ਅਸ਼ੀਰਵਾਦ ਨਾਲ ਸ਼ੁਰੂ ਕਰਨ ਆਏ ਆ ਉਹਨਾਂ ਨੂੰ ਤਾਂ ਥਾਪੜਾ ਮਿਲ ਜੀ ਇਹ ਸੰਗਤ ਬਣ ਕੇ ਆਏ ਕਿ